ਪੂਰੇ ਅਲੱਗ-ਅਲੱਗ ਯੂਰਪ ਕੰਟਰੀਆਂ ਦੀ ਯਾਤਰਾ ਕਰਦਿਆਂ ਹੋਇਆਂ ਆਪਣੀ ਕਾਰ ਦੇ ਉੱਪਰ ਤੇ ਅੱਜ ਵਾਹਗਾ ਬਾਰਡਰ ਤੋਂ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੇ ਹੋਏ ਤੇ ਇੱਥੇ ਪਹੁੰਚੇ ਨੇ ਬਟਾਲਾ ਦੇ ਵਿੱਚ। ਤੇ ਵੀਰ ਸ਼ਮਸ਼ੇਰ ਸਿੰਘ ਚੀਮਾ ਜੀ ਨੇ ਜਦੋਂ ਮੈਨੂੰ ਦੱਸਿਆ ਕਿ ਇੱਥੇ ਆ ਰਹੇ ਨੇ ਤੇ ਅਸੀਂ ਅੱਜ ਕੁਦਰਤੀ ਕਰਤਾਰਪੁਰ ਸਾਹਿਬ ਆਏ ਸੀ, ਇੱਥੇ ਕਲਾਨੌਰ ਇੱਕ ਸਮਾਗਮ ਸੀ ਤੇ ਫਿਰ ਅੱਗੇ ਕਰਤਾਰਪੁਰ ਸਾਹਿਬ ਗਏ ਦਰਸ਼ਨ ਦੀਦਾਰੇ ਕਰਨ। ਤੇ ਉਸ ਤੋਂ ਬਾਅਦ ਫਿਰ ਮਨ ਦੀ ਚਾਹ ਸੀ ਕਿ ਇਹੋ ਜਿਹੇ ਗੁਰਸਿੱਖ ਵੀਰ ਜਿਹੜੇ, ਜਿਨ੍ਹਾਂ ਦੇ ਉੱਤੇ ਇੰਨੀ ਵੱਡੀ ਅਪਾਰ ਬਖਸ਼ਿਸ਼ ਹੈ। ਸਭ ਤੋਂ ਮੇਨ ਗੱਲ ਇਹ ਆ ਕਿ ਇਹਨਾਂ ਨੇ ਪੋਜ਼ਿਟਿਵ, ਸਾਡੀ ਜਿਹੜੀ ਪੋਜ਼ਿਟਿਵਿਟੀ ਹੈ ਨਾ, ਉਹ ਮਨੁੱਖ ਦੇ ਕੋਲ ਰਹਿਣੀ ਬੜੀ ਜ਼ਰੂਰੀ ਹੈ, ਸਾਰੂ ਸੋਚ। ਕਿ ਤੁਸੀਂ ਜਦੋਂ ਆਪਣੇ ਲੋਕਾਂ ਤੋਂ ਬਾਹਰ ਦੂਸਰੇ ਲੋਕਾਂ ਦੇ ਕੋਲ ਜਾਂਦੇ ਹੋ ਤਾਂ ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਚਾਰ ਉਦਾਸੀਆਂ ਕੀਤੀਆਂ ਤੇ ਉਹਨਾਂ ਨੇ ਵੀ ਸਾਨੂੰ ਇਹੋ ਹੀ ਸਿੱਖਿਆ ਦਿੱਤੀ ਹੈ ਕਿ ਤੁਸੀਂ ਚੰਗੇ ਲੋਕਾਂ ਕੋਲ ਜਾਣਾ ਹੈ ਤੇ ਉਹਨਾਂ ਦੀ ਚੰਗਿਆਈ ਨੂੰ ਦੂਰ ਤੱਕ ਲੈ ਕੇ ਜਾਣਾ। ਜੇ ਕੋਈ ਮਾੜਾ ਮਿਲ ਜਾਂਦਾ ਤੇ ਉਹਨੂੰ ਪਿਆਰ ਨਾਲ ਸਮਝਾਉਣਾ ਹੈ ਤੇ ਉਹ ਤੁਹਾਡਾ ਆਪਣਾ ਬਣ ਜੇ। ਸੋ ਉਹ ਮੈਨੂੰ ਲੱਗਦਾ ਕਿ ਉਹ ਮੈਸੇਜ ਇਹਨਾਂ ਨੇ ਗੁਰੂ ਦੇ ਸਿੱਖ ਵਾਲਾ ਪੂਰਾ ਕੀਤਾ ਤੇ ਗੁਰੂ ਪਾਤਸ਼ਾਹ ਚੜ੍ਹਦੀ ਕਲਾ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਵਾਪਸ ਜਾਣ, ਇਸੇ ਤਰ੍ਹਾਂ ਹੀ ਤੰਦਰੁਸਤ ਰਹਿ ਕੇ ਆਪਣੇ ਪਰਿਵਾਰ ਦੇ ਵਿੱਚ ਫਿਰ ਦੁਬਾਰਾ ਜਾਣ ਤੇ ਇਸ ਪਵਿੱਤਰ ਧਰਤੀ ਤੇ, ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਅੱਜ ਇਹਨਾਂ ਦਾ ਹਾਰਦਿਕ ਸਵਾਗਤ ਬੜੇ ਵੱਡੇ ਪੱਧਰ ਦੇ ਉੱਤੇ ਸਾਡੇ ਸਿੱਖ ਨੌਜਵਾਨਾਂ ਨੇ, ਪਰਿਵਾਰਾਂ ਨੇ, ਗੁਰਸਿੱਖਾਂ ਨੇ, ਸਾਰਿਆਂ ਨੇ ਰਲ ਮਿਲ ਕੇ ਕੀਤਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇੱਕ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੀ ਕਈ ਸਿੱਖ ਸਾਡੇ ਨਮੋਸ਼ੀ ਫੀਲ ਕਰਦੇ ਆ ਵੀ ਅਸੀਂ ਜੀ ਪੱਗ ਬੰਨ੍ਹੀ ਆ ਕਿਸੇ ਵੇਲੇ। ਇਹ ਖਾਲਸਾ ਜੀ ਨੇ ਉਹ ਦੱਸਿਆ ਵੀ ਨਮੋਸ਼ੀ ਫੀਲ ਨਹੀਂ ਕਰਨੀ ਵੀ ਅਸੀਂ ਦਸਮਾਲਾ ਸਜਾਇਆ ਜਾਂ ਪੱਗ ਬੰਨ੍ਹੀ ਹੈ। ਇਹ ਸਾਡੇ ਗੁਰੂ ਦੀ ਦੇਣ ਆ, ਇਹ ਸਾਨੂੰ ਵੱਖਰੀ ਪਛਾਣ ਦੇ ਦਿੰਦਾ ਤੇ ਅਸੀਂ ਇਸ ਲਈ ਕਹਿੰਦੇ ਵੀ ਸਾਨੂੰ ਨਮੋਸ਼ੀ ਹੁੰਦੀ ਜੀ ਅਸੀਂ ਵਾਲ ਕਟਿੰਗ ਕਰਨੇ ਆ। ਹਾਂਜੀ, ਇਹ ਸਿਰਫ ਇਹਨਾਂ ਨੇ ਇੱਕ ਇਹੋ ਰਸਤੇ ਥਾਣੀ ਆਉਂਦਿਆਂ ਹੋਏ ਜਿਵੇਂ ਟਰੈਵਲਿੰਗ ਕਰਕੇ ਦੱਸਿਆ ਵੀ ਕੋਈ ਵੀ ਸਿੱਖ ਜਿਹੜਾ ਉਹ ਨਮੋਸ਼ੀ ਫੀਲ ਨਾ ਕਰੇ ਕਿਸੇ ਵੇਲੇ ਵੀ, ਕਿ ਸਾਨੂੰ ਕਿਸੇ ਵੇਲੇ ਵੀਡੀਓ ਆਉਂਦੀ ਵੀ ਨਮੋਸ਼ੀ ਫੀਲ ਹੋਈ ਜੀ, ਸਾਨੂੰ ਆਹ ਦਸਤਾਰ ਬੰਨ੍ਹੀ, ਸਾਨੂੰ ਇਹ ਗੱਲ ਕਹੀ, ਉਹ ਗੱਲ ਕਹੀ। ਅਸੀਂ ਸਿੱਖੀ ਸਰੂਪ ਜਾਂ ਸ਼ੇਰ ਦੇ ਬਾਣੇ 'ਚ ਆ, ਸਾਨੂੰ ਗੱਲਾਂ ਹੋਣੀਆਂ ਹੋਣੀਆਂ ਜੇ, ਇਹਨਾਂ ਚੀਜ਼ਾਂ ਦੀ ਪਰਵਾਹ ਨਾ ਕਰਿਓ ਤੇ ਆਪਣੇ ਸਰੂਪ ਵਿੱਚ ਪਰਪੱਕ ਰਹੋ। ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਪੂਰੇ ਅਲੱਗ-ਅਲੱਗ ਯੂਰਪ ਕੰਟਰੀਆਂ ਦੀ ਯਾਤਰਾ ਕਰਦਿਆਂ ਹੋਇਆਂ ਆਪਣੀ ਕਾਰ ਦੇ ਉੱਪਰ ਤੇ ਅੱਜ ਵਾਹਗਾ ਬਾਰਡਰ ਤੋਂ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੇ ਹੋਏ ਤੇ ਇੱਥੇ ਪਹੁੰਚੇ ਨੇ ਬਟਾਲਾ ਦੇ ਵਿੱਚ। ਤੇ ਵੀਰ ਸ਼ਮਸ਼ੇਰ ਸਿੰਘ ਚੀਮਾ ਜੀ ਨੇ ਜਦੋਂ ਮੈਨੂੰ ਦੱਸਿਆ ਕਿ ਇੱਥੇ ਆ ਰਹੇ ਨੇ ਤੇ ਅਸੀਂ ਅੱਜ ਕੁਦਰਤੀ ਕਰਤਾਰਪੁਰ ਸਾਹਿਬ ਆਏ ਸੀ। ਇੱਥੇ ਕਲਾਨੌਰ ਇੱਕ ਸਮਾਗਮ ਸੀ ਤੇ ਫਿਰ ਅੱਗੇ ਕਰਤਾਰਪੁਰ ਸਾਹਿਬ ਗਏ ਦਰਸ਼ਨ ਦੀਦਾਰੇ ਕਰਨ, ਤੇ ਉਸ ਤੋਂ ਬਾਅਦ ਫਿਰ ਮਨ ਦੀ ਚਾਹ ਸੀ ਕਿ ਇਹੋ ਜਿਹੇ ਗੁਰਸਿੱਖ ਵੀਰ ਜਿਹੜੇ, ਜਿਨ੍ਹਾਂ ਦੇ ਉੱਤੇ ਇੰਨੀ ਵੱਡੀ ਅਪਾਰ ਬਖਸ਼ਿਸ਼ ਹੈ। ਸਭ ਤੋਂ ਮੇਨ ਗੱਲ ਇਹ ਆ ਕਿ ਇਹਨਾਂ ਨੇ ਪੋਜ਼ਿਟਿਵ, ਸਾਡੀ ਜਿਹੜੀ ਪੋਜ਼ਿਟਿਵਿਟੀ ਹੈ ਨਾ, ਉਹ ਮਨੁੱਖ ਦੇ ਕੋਲ ਰਹਿਣੀ ਬੜੀ ਜ਼ਰੂਰੀ ਹੈ, ਸਾਰੂ ਸੋਚ। ਤੇ ਤੁਸੀਂ ਜਦੋਂ ਆਪਣੇ ਲੋਕਾਂ ਤੋਂ ਬਾਹਰ ਦੂਸਰੇ ਲੋਕਾਂ ਦੇ ਕੋਲ ਜਾਂਦੇ ਹੋ ਤਾਂ ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਚਾਰ ਉਦਾਸੀਆਂ ਕੀਤੀਆਂ ਤੇ ਉਹਨਾਂ ਨੇ ਵੀ ਸਾਨੂੰ ਇਹੋ ਹੀ ਸਿੱਖਿਆ ਦਿੱਤੀ ਹੈ ਕਿ ਤੁਸੀਂ ਚੰਗੇ ਲੋਕਾਂ ਕੋਲ ਜਾਣਾ ਹੈ ਤੇ ਉਹਨਾਂ ਦੀ ਚੰਗਿਆਈ ਨੂੰ ਦੂਰ ਤੱਕ ਲੈ ਕੇ ਜਾਣਾ। ਜੇ ਕੋਈ ਮਾੜਾ ਮਿਲ ਜਾਂਦਾ ਤੇ ਉਹਨੂੰ ਪਿਆਰ ਨਾਲ ਸਮਝਾਉਣਾ ਹੈ ਤੇ ਉਹ ਤੁਹਾਡਾ ਆਪਣਾ ਬਣ ਜੇ। ਸੋ ਉਹ ਮੈਨੂੰ ਲੱਗਦਾ ਕਿ ਉਹ ਮੈਸੇਜ ਇਹਨਾਂ ਨੇ ਗੁਰੂ ਦੇ ਸਿੱਖ ਵਾਲਾ ਪੂਰਾ ਕੀਤਾ ਹੈ ਤੇ ਗੁਰੂ ਪਾਤਸ਼ਾਹ ਚੜ੍ਹਦੀ ਕਲਾ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਵਾਪਸ ਜਾਣ, ਇਸੇ ਤਰ੍ਹਾਂ ਹੀ ਤੰਦਰੁਸਤ ਰਹਿ ਕੇ ਆਪਣੇ ਪਰਿਵਾਰ ਦੇ ਵਿੱਚ ਫਿਰ ਦੁਬਾਰਾ ਜਾਣ ਤੇ ਇਸ ਪਵਿੱਤਰ ਧਰਤੀ ਤੇ, ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਅੱਜ ਇਹਨਾਂ ਦਾ ਹਾਰਦਿਕ ਸਵਾਗਤ ਬੜੇ ਵੱਡੇ ਪੱਧਰ ਦੇ ਉੱਤੇ ਸਾਡੇ ਸਿੱਖ ਨੌਜਵਾਨਾਂ ਨੇ, ਪਰਿਵਾਰਾਂ ਨੇ, ਗੁਰਸਿੱਖਾਂ ਨੇ, ਸਾਰਿਆਂ ਨੇ ਰਲ ਮਿਲ ਕੇ ਕੀਤਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇੱਕ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੀ ਕਈ ਸਿੱਖ ਸਾਡੇ ਨਮੋਸ਼ੀ ਫੀਲ ਕਰਦੇ ਆ ਵੀ ਅਸੀਂ ਜੀ ਪੱਗ ਬੰਨ੍ਹੀ ਆ ਕਿਸੇ ਵੇਲੇ। ਇਹ ਖਾਲਸਾ ਜੀ ਨੇ ਉਹ ਦੱਸਿਆ ਵੀ ਨਮੋਸ਼ੀ ਫੀਲ ਨਹੀਂ ਕਰਨੀ ਵੀ ਅਸੀਂ ਦਸਮਾਲਾ ਸਜਾਇਆ ਜਾਂ ਪੱਗ ਬੰਨ੍ਹੀ ਹੈ। ਇਹ ਸਾਡੇ ਗੁਰੂ ਦੀ ਦੇਣ ਆ, ਇਹ ਸਾਨੂੰ ਵੱਖਰੀ ਪਛਾਣ ਦੇ ਦਿੰਦਾ ਤੇ ਅਸੀਂ ਇਸ ਲਈ ਕਹਿੰਦੇ ਆ ਵੀ ਸਾਨੂੰ ਨਮੋਸ਼ੀ ਹੁੰਦੀ ਜੀ ਅਸੀਂ ਵਾਲ ਕਟਿੰਗ ਕਰਨੇ ਆ। ਹਾਂਜੀ, ਇਹ ਸਿਰਫ ਇਹਨਾਂ ਨੇ ਇੱਕ ਇਹੋ ਰਸਤੇ ਥਾਣੀ ਆਉਂਦਿਆਂ ਹੋਏ ਜਿਵੇਂ ਟਰੈਵਲਿੰਗ ਕਰਕੇ ਦੱਸਿਆ ਵੀ ਕੋਈ ਵੀ ਸਿੱਖ ਜਿਹੜਾ ਉਹ ਨਮੋਸ਼ੀ ਫੀਲ ਨਾ ਕਰੇ ਕਿਸੇ ਵੇਲੇ ਵੀ, ਕਿ ਸਾਨੂੰ ਕਿਸੇ ਵੇਲੇ ਵੀਡੀਓ ਆਉਂਦੀ ਵੀ ਨਮੋਸ਼ੀ ਫੀਲ ਹੋਈ ਜੀ, ਸਾਨੂੰ ਆਹ ਦਸਤਾਰ ਬੰਨ੍ਹੀ, ਸਾਨੂੰ ਇਹ ਗੱਲ ਕਹੀ, ਉਹ ਗੱਲ ਕਹੀ। ਅਸੀਂ ਸਿੱਖੀ ਸਰੂਪ ਜਾਂ ਸ਼ੇਰ ਦੇ ਬਾਣੇ ਜਾਂ ਸਾਨੂੰ ਗੱਲਾਂ ਹੋਣੀਆਂ ਹੋਣੀਆਂ ਜੇ, ਇਹਨਾਂ ਚੀਜ਼ਾਂ ਦੀ ਪਰਵਾਹ ਨਾ ਕਰਿਓ ਤੇ ਆਪਣੇ ਸਰੂਪ ਵਿੱਚ ਪਰਪੱਕ ਰਹੋ। ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।